ਬਹੁਤ ਹੀ ਸਤਿਕਾਰਯੋਗ ਮੇਰੇ ਪਿਆਰੇ ਵਿਦਿਆਰਥੀਓ ਔਰ ਬਹੁਤ ਦੂਰੋਂ ਨੇੜਿਓਂ ਆਏ ਸਾਰੇ ਬੁੱਧੀਮਾਨ ਸਾਹਿਤਕਾਰ, ਦੋ ਕਿਤਾਬਾਂ ਉੱਤੇ ਗੱਲਬਾਤ ਹੋ ਰਹੀ ਹੈ। ਇੱਕ ਕਿਤਾਬ ਡਾਕਟਰ ਪਾਲ ਕੌਰ ਦੀ ਹੈ, ਉਹ ਮੈਂ ਬਹੁਤੀ ਪੜ੍ਹੀ ਨਹੀਂ ਹੈਗੀ, ਆ ਬੜੀ ਥੋੜ੍ਹੀ ਜਿਹੀ ਦੇਖੀ ਸੀ, ਮੈਨੂੰ ਲੱਗਿਆ ਵੀ ਵਾਕਈ ਗੰਭੀਰ ਕਵਿਤਾ ਹੈ ਇਹਦੇ ਵਿੱਚ। ਮੈਂ ਜੇ ਇੱਕ ਵਾਰ ਕਹਿਣਾ ਹੋਵੇ, ਬੌਧਿਕ ਭਾਵੁਕਤਾ ਦੀ ਮੇਰੇ ਖਿਆਲ ਪਹਿਲੀ ਕਵਿਤਾ ਹੈ, ਨਹੀਂ ਤਾਂ ਕਵਿਤਾ ਦੇ ਵਿੱਚ ਕਦੇ ਭਾਵੁਕਤਾ ਭਾਵੁਕ ਰਹਿੰਦੀ ਹੈ, ਕਦੇ ਬੌਧਿਕਤਾ ਭਾਵੁਕ ਰਹਿੰਦੀ ਹੈ, ਪਰ ਬੌਧਿਕਤਾ ਤੇ ਭਾਵੁਕਤਾ ਦਾ ਜੇ ਕੋਈ ਸੁਮੇਲ ਜਿਹਾ ਹੋਇਆ, ਉਹ ਬਹੁਤ ਵਧੀਆ ਕਿਤਾਬ ਹੈ। ਮੈਂ ਮੁਬਾਰਕਬਾਦ ਦਿੰਦਾ ਇਹਨਾਂ ਨੂੰ। ਦੂਸਰੀ ਪੁਸਤਕ ਹੈ ਜਿਹੜੀ ਹਰਪ੍ਰੀਤ ਕੌਰ ਦੁੱਗਰੀ ਦੀ, ਦਿੱਲੀ ਦੇ ਕਿਸਾਨ ਅੰਦੋਲਨ ਦੇ ਉੱਤੇ ਇਹਨਾਂ ਨੇ ਜਿਹੜੇ ਜਿੰਨੇ ਵੀ ਲੇਖ ਲਿਖੇ ਗਏ ਨੇ ਉਹਨਾਂ ਨੂੰ ਇਕੱਤਰ ਕੀਤਾ ਹੈ, ਸੰਪਾਦਿਤ ਕੀਤਾ ਹੈ। ਕਿਉਂਕਿ ਹਰਪ੍ਰੀਤ ਕੌਰ ਮੇਰੀ ਬੀ ਏ ਵਨ ਤੋਂ ਲੈ ਕੇ ਬੀ ਏ ਤੱਕ ਸਾਡੇ ਕੋਲ ਪੜ੍ਹੀ ਹੈ ਔਰ ਮੇਰਾ ਲਗਾਤਾਰ ਹੁਣ ਤੱਕ ਵੀ ਇਹਦੇ ਨਾਲ ਸੰਪਰਕ ਹੈ। ਜਦੋਂ ਦਿੱਲੀ ਦਾ ਕਿਸਾਨ ਅੰਦੋਲਨ ਪੂਰਾ ਜੋਬਨ ਤੇ ਸੀ, ਇਹਦੇ ਵਿੱਚ ਕੋਈ ਥੋੜ੍ਹੀਆਂ ਬਹੁਤੀਆਂ ਕਮਜ਼ੋਰੀਆਂ ਰਹੀਆਂ ਹੋਣਗੀਆਂ, ਜੇ ਧਿਆਨ ਦਿਓ ਤਾਂ ਮੇਰਾ ਖਿਆਲ ਹੈ ਵੀ ਪਿਛਲੇ ਇਤਿਹਾਸ ਵਿੱਚ ਵੀ ਤੇ ਦੁਨੀਆ ਦੇ ਇਤਿਹਾਸ ਵਿੱਚ ਸਭ ਤੋਂ ਵੱਡਾ ਕਿਸਾਨ ਅੰਦੋਲਨ ਸੀ ਇਹ, ਜਿਹਨੇ ਪੰਜਾਬ ਨੂੰ ਕੀ ਪੂਰੇ ਭਾਰਤ ਨੂੰ ਔਰ ਪੂਰੀ ਦੁਨੀਆ ਨੂੰ ਪ੍ਰਭਾਵਿਤ ਕੀਤਾ ਹੈ। ਔਰ ਮੈਂ ਦੇਖਦਾ ਉੱਨੀ ਸੌ ਪੰਜ ਸੱਤ ਦੇ ਵਿੱਚ ਸਰਦਾਰ ਭਗਤ ਸਿੰਘ ਦਾ ਚਾਚਾ ਅਜੀਤ ਸਿੰਘ, ਉਹਨੇ ਪਗੜੀ ਸੰਭਾਲ ਕਿਸਾਨ ਅੰਦੋਲਨ ਚਲਾਇਆ ਸੀ। ਅੱਜ ਚੁਤਾਲੀ ਪੰਤਾਲੀ ਤੋਂ ਬਾਅਦ ਬਵੰਜਾ ਤਰਵੰਜਾ ਤੇ ਇੱਕ ਮੁਜ਼ਾਹਰਾ ਮੂਵਮੈਂਟ ਲਹਿਰ ਸਾਡੇ ਪੰਜਾਬ ਦੇ ਵਿੱਚ ਚੱਲੀ ਹੈ, ਕਿਸਾਨਾਂ ਦੀ ਲਹਿਰ ਬਹੁਤ ਵੱਡੀ ਲਹਿਰ ਸੀ। ਇੱਕ ਉੱਨੀ ਸੌ ਸਤਵੰਜਾ ਅਠਵੰਜਾ ਦੇ ਵਿੱਚ ਖੁਸ਼ ਹੈਸੀਅਤ ਟੈਕਸ ਦਾ ਮੋਰਚਾ ਪ੍ਰਤਾਪ ਸਿੰਘ ਕੈਰੋਂ ਨੇ ਲਾਇਆ ਸੀ, ਉਹਦੇ ਖਿਲਾਫ ਕਿਸਾਨਾਂ ਦੀ ਲਹਿਰ ਚੱਲੀ। ਤੇ ਫਿਰ ਬੜੇ ਚਿਰਾਂ ਬਾਅਦ ਦਿੱਲੀ ਦਾ ਕਿਸਾਨ ਅੰਦੋਲਨ ਜਿਹਨੂੰ ਆਪਾਂ ਕਹਿੰਦੇ ਹਾਂ, ਇਹ ਮੋਰਚਾ ਚੱਲਿਆ। ਕਿਸਾਨਾਂ ਦੇ ਅੰਦੋਲਨ ਉਹ ਤੋਂ ਬਾਅਦ ਵੀ ਹੁਣ ਹੋਇਆ ਤੇ ਉਹ ਤੋਂ ਬਾਅਦ ਵੀ ਹੁੰਦੇ ਰਹਿਣਗੇ, ਪਰ ਹੁਣ ਤੱਕ ਦੇ ਸਾਰੇ ਅੰਦੋਲਨਾਂ ਵਿੱਚ ਜੇ ਕੋਈ ਬਹੁਤ ਸਾਰੇ ਪਾਸਿਆਂ ਤੋਂ ਸਫਲ ਅੰਦੋਲਨ ਕਹਿਣਾ ਹੋਵੇ ਜਿਹਦੇ ਵਿੱਚ ਵੱਡੀ ਗਿਣਤੀ ਕਿਸਾਨ ਯੂਨੀਅਨਾਂ ਨੇ ਜਿਹੜੀਆਂ ਉਹਨਾਂ ਦਾ ਏਕਾ ਹੋਇਆ, ਸਾਲ ਤੋਂ ਉੱਪਰ ਇਹ ਅੰਦੋਲਨ ਚੱਲਿਆ ਔਰ ਇਹ ਅੰਦੋਲਨ ਕੁਝ ਜਿਹੜੀਆਂ ਖਾਸ ਮੰਗਾਂ ਜਿਨ੍ਹਾਂ ਉੱਤੇ ਸਾਰਿਆਂ ਦੀ ਸਾਂਝੀਦਾਰੀ ਹੋ ਸਕਦੀ ਸੀ, ਉਹਨਾਂ ਨੂੰ ਆਧਾਰ ਬਣਾ ਕੇ ਅੰਦੋਲਨ ਲੜਿਆ ਗਿਆ। ਔਰ ਵਾਕਈ ਜਿਹੜਾ ਦੇਸ਼ ਦਾ ਪ੍ਰਧਾਨ ਮੰਤਰੀ ਸੀ ਮੋਦੀ, ਮੋਦੀ ਨੂੰ ਝੁਕਣਾ ਪਿਆ, ਜਿਹੜਾ ਕਦੇ ਵੀ ਝੁਕਿਆ ਨਹੀਂ ਸੀ, ਉਸ ਨੂੰ ਮਾਫੀ ਮੰਗਣੀ ਪਈ ਤੇ ਉਸ ਨੂੰ ਉਹਦੇ ਮੁੱਖ ਮੰਗਾਂ ਸੀਗੀਆਂ ਉਹਨਾਂ ਨੂੰ ਮੰਨਣਾ ਪਿਆ। ਇਹ ਜਿਹੜਾ ਕਿਸਾਨ ਅੰਦੋਲਨ ਹੈ, ਵਾਕਈ ਜਦੋਂ ਪੰਜਾਬ ਦਾ ਇਤਿਹਾਸ ਲਿਖਿਆ ਜਾਏਗਾ ਤਾਂ ਉਸ ਇਤਿਹਾਸ ਦੇ ਵਿੱਚ ਦਿੱਲੀ ਵਾਲਾ ਕਿਸਾਨ ਅੰਦੋਲਨ ਜਿਹੜਾ ਵੱਡੀ ਗਿਣਤੀ ਪੰਜਾਬੀਆਂ ਵੱਲੋਂ ਲੜਿਆ ਗਿਆ, ਇਹਦਾ ਮਹੱਤਵਪੂਰਨ ਥਾਂ ਹੋਏਗਾ। ਇਸ ਅੰਦੋਲਨ ਦੇ ਦੌਰਾਨ ਜਿਹੜੇ ਲੋਕਾਂ ਨੇ ਲੇਖ ਲਿਖੇ, ਵੱਖ-ਵੱਖ ਅਖਬਾਰਾਂ ਵਿੱਚ ਛਪੇ, ਉਹ ਵੀ ਬੜੇ ਮਹੱਤਵਪੂਰਨ ਸੀ। ਮੇਰਾ ਖਿਆਲ ਜੇ ਉਹਨਾਂ ਨੂੰ ਕੋਈ ਨਾ ਸਾਂਭਦਾ ਤਾਂ ਸਮਝੋ ਵੀ ਕਿਸਾਨ ਅੰਦੋਲਨ ਦਾ ਬਹੁਤ ਕੁਝ ਸਾਂਭਿਆ ਨਹੀਂ ਸੀ ਜਾਣਾ, ਅਸੀਂ ਭੁੱਲ ਭਰ ਜਾਣਾ ਸੀ ਬਹੁਤ ਕੁਝ। ਪਰ ਹਰਪ੍ਰੀਤ ਕੌਰ ਨੇ ਇਹ ਬਹੁਤ ਵੱਡੀ ਹਿੰਮਤ ਕੀਤੀ ਹੈ ਕਿ ਬਹੁਤ ਸਾਰੇ ਲੇਖ ਜਿਹੜੇ ਉਸ ਵੇਲੇ ਪੜ੍ਹੇ ਜਾਂਦੇ ਸੀ, ਸਾਰੇ ਲੋਕਾਂ ਨੇ ਸਤਿਕਾਰ ਕੀਤਾ, ਉਸ ਅੰਦੋਲਨ ਦਾ ਪ੍ਰਗਟਾਵਾ ਕਰ ਰਹੇ ਸੀ, ਉਹਨਾਂ ਦੇ ਸਾਰਿਆਂ ਦੇ ਲੇਖ ਸਾਂਭੇ ਨੇ। ਮੈਂ ਉਹਨਾਂ ਦਿਨਾਂ ਦੇ ਵਿੱਚ ਵੀ ਮੇਰੇ ਨਾਲ ਸੰਪਰਕ ਸੀ ਇਹਦਾ, ਮੈਨੂੰ ਨਹੀਂ ਸੀ ਪਤਾ ਵੀ ਸਾਰਿਆਂ ਦੇ ਇਸ ਤਰ੍ਹਾਂ ਆਰਟੀਕਲ ਇਕੱਠੇ ਕਰ ਲਏ ਜਾਣਗੇ। ਜਦੋਂ ਉਹਨਾਂ ਨੂੰ ਕਿਹਾ ਵੀ ਬਹੁਤ ਸਾਰੇ ਆਰਟੀਕਲ ਇਕੱਠੇ ਕਰਤੇ ਔਰ ਮੈਂ ਤੋਂ ਸਲਾਹ ਲੈਂਦੀ ਰਹੀ ਔਰ ਮੈਂ ਵੀ ਕਿਹਾ ਵੀ ਮੈਂ ਐਂ ਕਰ ਬਵੰਜਾ ਲੇਖ ਤਿਆਰ ਕਰ ਲਿਆ। ਬਵੰਜਾ ਗੁਰੂ ਗੋਬਿੰਦ ਸਿੰਘ ਦੇ ਕਵੀ ਹੁੰਦੇ ਸੀ, ਇਹ ਅੰਕੜਾ ਵਧੀਆ ਹੈ। ਉਹ ਵਾਕਈ ਬਵੰਜਾ ਜਿਹੜੇ ਬੁੱਧੀਮਾਨ ਲੇਖਕ ਸੀ ਉਹਨਾਂ ਦੇ ਲੇਖ ਇਕੱਠੇ ਕੀਤੇ ਗਏ। ਹੁਣ ਐ ਸਮਝ ਲਓ ਵੀ ਇੱਕ ਬੜਾ ਮਹੱਤਵਪੂਰਨ ਦਸਤਾਵੇਜ਼ ਹੈ ਜਿਹੜਾ ਉਹ ਬਣ ਗਿਆ। ਜਦੋਂ ਵੀ ਪੰਜਾਬ ਦਾ ਇਤਿਹਾਸ ਲਿਖਿਆ ਜਾਊਗਾ, ਜਦੋਂ ਕਿਸਾਨ ਲਹਿਰ ਹੈ ਜਿਹੜੀ ਦਿੱਲੀ ਵਾਲੀ, ਇਹਦੇ ਉੱਤੇ ਗੱਲ ਆਉਣੀ ਹੈ, ਤਾਂ ਜਿਹੜਾ ਉਹਦੇ ਸੋਰਸ ਹੋਣਗੇ ਉਸ ਅੰਦੋਲਨ ਦੇ, ਉਹਦੇ ਉਹਦੇ ਅੰਦਰ ਝਾਕਣ ਦੇ, ਉਹਦੇ ਬਾਰੇ ਦੇਖਣ ਦੇ, ਤਾਂ ਇਹ ਪੁਸਤਕ ਇੱਕ ਮੁੱਖ ਆਧਾਰ ਹੋਊਗੀ ਇਤਿਹਾਸਕਾਰਾਂ ਵਾਸਤੇ ਜਦੋਂ ਵੀ ਇਸ ਦੌਰ ਦਾ ਇਤਿਹਾਸ ਹੈ ਜਿਹੜਾ ਉਹ ਲਿਖਿਆ ਜਾਊਗਾ। ਮੇਰਾ ਇਸ ਅੰਦੋਲਨ ਨਾਲ ਨਿੱਜੀ ਤੌਰ ਤੇ ਬੜਾ ਸੰਬੰਧ ਹੈ। ਅਸਲ ਦੇ ਵਿੱਚ ਜਦੋਂ ਅੰਦੋਲਨ ਸ਼ੁਰੂ ਹੋ ਗਿਆ ਸੀ, ਬੜੇ ਲੋਕਾਂ ਨੇ ਚਰਚਾ ਕਰੀ, ਬੜਾ ਵੱਡਾ ਅੰਦੋਲਨ ਹੈ, ਦਿੱਲੀ ਦੇ ਵਿੱਚ ਬੜੀਆਂ ਖਬਰਾਂ ਆਈਆਂ। ਮੈਂ ਨਿੱਜੀ ਤੌਰ ਤੇ ਗੁਰੂ ਨਾਨਕ ਦੇਵ ਦੇ ਫਲਸਫੇ ਤੋਂ ਬਹੁਤ ਪ੍ਰਭਾਵਿਤ ਸੀ, ਮੈਂ ਸ਼ਹੀਦ ਭਗਤ ਸਿੰਘ ਦੇ ਫਲਸਫੇ ਤੋਂ ਬਹੁਤ ਪ੍ਰਭਾਵਿਤ ਸੀ। ਮੈਂ ਵਿਦਿਆ ਸਾਗਰ ਗਰਲਜ਼ ਕਾਲਜ ਉਸ ਵੇਲੇ ਪ੍ਰਿੰਸੀਪਲ ਸੀ ਧੂਰੀ ਵਾਲੇ ਕਾਲਜ ਦੇ ਵਿੱਚ, ਔਰ ਉਸ ਕਾਲਜ ਚੰਗੀ ਤਨਖਾਹ ਲੈਂਦਾ ਸੀ, ਬਹੁਤ ਆਰਾਮ ਨਾਲ ਰਹਿ ਰਿਹਾ ਸੀ। ਮੈਂ punjabi university ਦਾ ਉਸ ਵੇਲੇ ਸਿੰਡੀਕੇਟ ਦਾ ਮੈਂਬਰ ਵੀ ਸੀ, ਮੈਂ ਸੈਨੇਟ ਦਾ ਮੈਂਬਰ ਵੀ ਸੀ।
ਜਦੋਂ ਅੰਦੋਲਨ ਦੀਆਂ ਮੈਂ ਖਬਰਾਂ ਸੁਣਦਾ ਸੀ, ਮੈਂ ਖੁਦ ਮਹਿਸੂਸ ਕਰਦਾ ਸੀ, ਮੈਂ ਦੇਖੋ ਤੁਹਾਨੂੰ ਇਹ ਗੱਲ ਸੁਣਨ ਚਾਹੁੰਦਾ ਨਿੱਜੀ ਤੌਰ ਤੇ ਕਿੰਨੇ ਲੋਕ ਇਹ ਤੋਂ ਪ੍ਰਭਾਵਿਤ ਹੋਏ ਹੋਣਗੇ। ਮੈਂ ਸੋਚਦਾ ਸੀ ਮੈਂ ਗੁਰੂ ਨਾਨਕ ਦੇ ਫਲਸਫੇ ਤੋਂ ਪ੍ਰਭਾਵਿਤ ਹਾਂ, ਜਿਹੜਾ ਕ੍ਰਾਂਤੀਕਾਰੀ ਫਲਸਫਾ ਹੈ, ਮੈਂ ਸ਼ਹੀਦ ਭਗਤ ਸਿੰਘ ਦੇ ਫਲਸਫੇ ਤੋਂ ਵੀ ਪ੍ਰਭਾਵਿਤ ਹਾਂ। ਮੈਂ ਸੋਚਦਾ ਸੀ ਵੀ ਕਿਸਾਨਾਂ ਨੇ ਔਰ ਪੂਰੇ ਦੇਸ਼ ਨੂੰ ਪ੍ਰਭਾਵਿਤ ਕੀਤਾ ਹੈ, ਹਰ ਵਰਗ ਉਹਦੇ ਵਿੱਚ ਕਿਸੇ ਨਾ ਕਿਸੇ ਰੂਪ ਵਿੱਚ ਸ਼ਾਮਲ ਹੋ ਰਿਹਾ ਹੈ ਔਰ ਦਿੱਲੀ ਨੂੰ ਘੇਰਾ ਪਾ ਰਿਹਾ ਹੈ। ਮੈਂ ਸੱਚੀ ਗੱਲ ਇਹ ਸੋਚਦਾ ਸੀ ਵੀ ਇੱਕ ਇਨਕਲਾਬ ਦੀ ਸਥਿਤੀ ਹੈ ਜਿਹੜੀ ਉਹ ਭਾਰਤ ਵਿੱਚ ਆ ਗਈ ਹੈ, ਇੱਕ ਇਨਕਲਾਬੀ ਪਲਟਾ ਭਾਰਤ ਵਿੱਚ ਆਉਣ ਵਾਲਾ ਹੈ, ਹੁਣ ਸਾਡਾ ਇੱਥੇ ਬੈਠਣ ਦਾ ਕੋਈ ਕੰਮ ਨਹੀਂ। ਮੈਂ ਵਿਦਿਆਰਥੀਆਂ ਨੂੰ ਪੜ੍ਹਾਈ ਜਾਵਾਂ, ਮੈਂ ਵਿਦਿਆਰਥੀਆਂ ਨੂੰ ਚੰਗੀਆਂ ਗੱਲਾਂ ਦੱਸੀ ਜਾਵਾਂ, ਉਪਦੇਸ਼ ਦੇਈ ਜਾਵਾਂ। ਮੇਰੇ ਮਨ ਨੇ ਹੁਲਾਰਾ ਖਾਧਾ ਕਿ ਅੱਗ ਦੇ ਦਰਿਆ ਵਿੱਚ ਛਾਲ ਮਾਰਨ ਵਾਸਤੇ ਜਿਹੜਾ ਮੈਂ ਵਿਦਿਆਰਥੀਆਂ ਨੂੰ ਤਿਆਰ ਕਰ ਰਿਹਾ, ਇਹ ਮੈਨੂੰ ਇਸ ਅੱਗ ਦੇ ਦਰਿਆ ਵਿੱਚ ਆਪ ਹੀ ਛਾਲ ਮਾਰ ਦੇਣੀ ਚਾਹੀਦੀ ਹੈ। ਮੈਂ ਰੀਅਲੀ ਇੱਕ ਦਿਨ ਫੈਸਲਾ ਕੀਤਾ, ਮੈਂ ਸਾਡੇ ਕਾਲਜ ਦੇ ਪ੍ਰਬੰਧਕ ਜਿਹੜੇ ਉਹਨਾਂ ਨੂੰ ਕਿਹਾ ਵੀ ਮੈਨੂੰ ਇੱਕ ਮਹੀਨੇ ਦੀ ਛੁੱਟੀ ਦੇ ਦਿਓ, ਮੈਂ ਦਿੱਲੀ ਅੰਦੋਲਨ ਦੇ ਵਿੱਚ ਸ਼ਾਮਲ ਹੋਣਾ, ਔਰ ਵਿਦਆਊਟ ਪੇ ਮੈਂ ਛੁੱਟੀ ਲੈ ਲਈ। ਮੈਂ ਸਿੰਘੂ ਬਾਰਡਰ ਤੇ ਗਿਆ, ਉਸ ਸਟੇਜ ਉੱਤੇ ਮੈਨੂੰ ਬੋਲਣ ਦਾ ਮੌਕਾ ਮਿਲਿਆ। ਉੱਥੋਂ ਦਾ ਇਕੱਠ ਜਦੋਂ ਬੁਲਾਰੇ ਨੇ ਦੱਸਿਆ ਕਿ ਇਹ ਕਾਲਜ ਦੇ ਵਿੱਚੋਂ ਇੱਕ ਮਹੀਨੇ ਦੀ ਵਿਦਆਊਟ ਛੁੱਟੀ ਲੈ ਕੇ ਅੰਦੋਲਨ ਵਿੱਚ ਸ਼ਾਮਲ ਹੋਏ ਨੇ, ਲੋਕਾਂ ਨੇ ਬੜੀਆਂ ਤਾੜੀਆਂ ਮਾਰੀਆਂ, ਬਹੁਤ ਪ੍ਰਭਾਵਿਤ ਕੀਤਾ। ਬੋਲਦੇ ਬੋਲਦੇ ਮੇਰੇ ਮਨ ਵਿੱਚ ਇੱਕ ਜਜ਼ਬਾ ਉੱਠਿਆ ਵੀ ਇਹ ਅੰਦੋਲਨ ਐਡਾ ਵੱਡਾ ਹੈ, ਇਹਦੇ ਬਾਰੇ ਗੱਲਾਂ ਕਰੀ ਜਾਣੀਆਂ, ਇਹਦੇ ਬਾਰੇ ਉਪਦੇਸ਼ ਦੇਈ ਜਾਣਾ, ਇਹਦੇ ਬਾਰੇ ਲੋਕਾਂ ਨੂੰ ਦੱਸੀ ਜਾਣਾ, ਇਹਦੇ ਨਾਲੋਂ ਮਹੱਤਵਪੂਰਨ ਆ ਕਿ ਸਾਨੂੰ ਖੁਦ ਇਹਦੇ ਵਿੱਚ ਛਾਲ ਮਾਰ ਦੇਣੀ ਚਾਹੀਦੀ ਹੈ। ਮੈਂ ਉਸੇ ਸਟੇਜ ਤੋਂ ਸਿੰਘੂ ਸਿੰਘੂ ਬਾਰਡਰ ਦੇ ਸਟੇਜ ਤੋਂ ਬੋਲਦੇ ਬੋਲਦਾ ਕਹਿੰਦਾ ਸੀ, ਮੈਂ ਹੁਣੇ ਆਪਣੇ ਕਾਲਜ ਦੇ ਮਾਲਕਾਂ ਨੂੰ ਇਹ ਸੰਦੇਸ਼ ਦੇਣਾ ਚਾਹੁੰਦਾ ਕਿ ਮੇਰਾ ਕਾਲਜ ਦੇ ਵਿੱਚੋਂ ਅਸਤੀਫਾ ਹੈ ਤੇ ਮੈਂ ਇਸੇ ਅੰਦੋਲਨ ਦੇ ਵਿੱਚ ਲੜੂੰਗਾ ਜਿੰਨਾ ਤੱਕ ਲੜਿਆ ਗਿਆ। ਮੈਂ ਰੀਅਲੀ ਦੋ ਢਾਈ ਮਹੀਨੇ ਲਗਾਤਾਰ ਉਸ ਅੰਦੋਲਨ ਦੇ ਵਿੱਚ ਮੈਂ ਰਿਹਾ ਔਰ ਉਹਨਾਂ ਦਿਨਾਂ ਦੇ ਵਿੱਚ ਹੀ ਕੁਦਰਤੀ ਮੇਰੇ ਮਾਈਂਡ ਵਿੱਚ ਇੱਕ ਕਿਤਾਬ ਆ ਰਹੀ ਸੀ, ਮੈਂ ਗੁਰੂ ਨਾਨਕ ਦੇ ਬਾਰੇ ਲਿਖਣਾ ਚਾਹੁੰਦਾ ਸੀ। ਮੇਰਾ ਹੈਡਿੰਗ ਤੁਰਿਆ ਹੋਇਆ ਸੀ ਸਿੱਖ ਇਨਕਲਾਬ ਦਾ ਫਲਸਫਾ ਜਪਜੀ। ਮੈਂ ਅੰਦੋਲਨ ਦੇ ਵਿੱਚ ਵੀ ਸ਼ਾਮਲ ਹਾਂ, ਮੈਂ ਆਪਣੀ ਵਧੀਆ ਨੌਕਰੀ ਵੀ ਛੱਡ ਆਇਆ, ਮੈਂ ਤਿਆਗ ਵੀ ਕਰ ਰਿਹਾ। ਮੈਨੂੰ ਲੱਗਿਆ ਕਿ ਗੁਰੂ ਨਾਨਕ ਦੇਵ ਇਹੀ ਕਹਿਣਾ ਚਾਹੁੰਦੇ ਨੇ ਸਾਨੂੰ, ਸ਼ਹੀਦ ਭਗਤ ਸਿੰਘ ਸਾਨੂੰ ਇਹੀ ਕਹਿਣਾ ਚਾਹੁੰਦੇ ਨੇ। ਉਹਨਾਂ ਦੇ ਨਾਲ ਮੇਰੀ ਕਿਤਾਬ ਲਗਾਤਾਰ ਲਿਖਦੀ ਰਹੀ ਔਰ ਆਪ ਨੂੰ ਮੈਂ ਉਹ ਕਿਤਾਬ ਵੀ ਪੂਰੀ ਕਰ ਲਈ, ਸਿੱਖ ਇਨਕਲਾਬ ਦਾ ਫਲਸਫਾ ਜਪਜੀ।
ਔਰ ਅੱਜ ਇਸ ਸਟੇਜ ਦੇ ਉੱਤੋਂ ਬੋਲਦੇ ਹਾਂ, ਮੈਨੂੰ ਇਹ ਗੱਲ ਦੀ ਖੁਸ਼ੀ ਹੈ ਕਿ ਉਹ ਦਿੱਲੀ ਦਾ ਕਿਸਾਨ ਅੰਦੋਲਨ ਹੈ ਜਿਹੜਾ ਜਿਹੜਾ ਪੂਰੇ ਭਾਰਤ ਦੇ ਅੰਦੋਲਨਾਂ 'ਚ ਔਰ ਦੁਨੀਆ ਦੇ ਅੰਦੋਲਨਾਂ 'ਚ ਮਹੱਤਵਪੂਰਨ ਹੈ। ਉਸ ਅੰਦੋਲਨ ਤੋਂ ਬਾਅਦ ਜਿਸ ਜਦੋਂ ਉੱਥੇ ਲੋਕ ਜਿੱਤ ਦੇ ਨਾਅਰੇ ਮਾਰਦੇ ਇੱਥੇ ਆਏ, ਔਰ ਇਹ ਗੱਲ ਧਿਆਨ ਨਾਲ ਸੁਣ ਲਿਓ, ਜਦੋਂ ਕਿਸਾਨ ਲੀਡਰ ਜਿੱਤ ਦੇ ਨਾਅਰੇ ਮਾਰਦੇ ਹੋਏ ਪੰਜਾਬ 'ਚ ਪਹੁੰਚੇ ਔਰ ਇੱਕ ਮਹੀਨੇ ਦੋ ਮਹੀਨੇ ਬਾਅਦ ਹੀ ਮੈਂ ਖਬਰਾਂ ਸੁਣੀਆਂ, ਸਾਰੇ ਲੀਡਰ ਆਪਸ ਵਿੱਚ ਵੰਡੇ ਗਏ ਨੇ ਇੱਕ ਦੂਸਰੇ।